ਕਿੱਦਾਂ ਚਾਚਾ ਕੀ ਹਾਲ ਚਾਲ ਠੀਕ ਆ ਬਾਈ ਉਹ ਲਾਈ ਜਾਣੇ ਲਸਣ ਉਹ ਲਸਣ ਮੈਂ ਕਿਹਾ ਯਾਰ ਹੁਣ ਟਾਈਮ ਤਾਂ ਇਦਾਂ ਦਾ ਨਹੀਂ ਸੀਗਾ ਬੰਦਾ ਮਿਲਿਆ ਸੀ ਅੱਜ ਹਾਂ ਮੈਂ ਕਿਹਾ ਚਾ ਲਾਈ ਦਿੰਨੇ ਆ ਕੱਲੇ ਬੰਦੇ ਨਾਲ ਨਿਬੜਦਾ ਰਹੇ ਖੱਤੇ ਦੀ ਘੜਤਾ ਡੇਰਾ ਹੈ ਉਹ ਖੱਤੇ ਯਾਰ ਉਹ ਕਹਿੰਦਾ ਬਈ ਚਾ ਪਹਿਲਾਂ ਪਲਾ ਮੈਨੂੰ ਤਾਂ ਫੇਰ ਸਰੀਰ ਕੰਡੇ ਚ ਹੁਣਾ ਉਹ ਚਾਚਾ ਮਲਕੀਸਾ ਲੱਗਦਾ ਹੈ ਨਾ ਆਹੋ ਉਹ ਹੀ ਸੀ ਉਹ ਹੈਗਾ ਫੇਣੇ ਬੜਾ ਮोटा ਚੌਟਕੀ ਦਾ ਸ਼ਿਕਾਰੀ ਉਹ ਚੌਟਕੀ ਦਾ ਸ਼ਿਕਾਰੀ ਆ ਮੈਂ ਚਾਹ ਰਖਦੀ ਦਾ ਉਹ ਚੌਟਕੀ ਲੈਣ ਚਲੇ ਗਿਆ ਉਹ ਆਪਣੇ ਲਾਗੋ ਭੱਜ ਗਿਆ ਹੈ ਲੈਣ ਉਹ ਉੱਥੋਂ ਨਾਲ ਦੇ ਪਿੰਡੋਂ ਲੈਣ ਚਲੇ ਗਿਆ ਹਾਂ ਹਾਂ ਤੇ ਚਾਹ ਦਾ ਮਸਲਾ ਇਹ ਸੀ ਕਿ ਹੁਣ ਜੇ ਪਿੰਡੋਂ ਲੈਣ ਜਾਂਦਾ ਤਾਂ ਕਿੰਨਾ ਟਾਈਮ ਖਰਾਬ ਹੋਣਾ ਦੂਰ ਪੈਂਦਿਆ ਉਹ ਤਾਂ ਤੂੰ ਇੱਥੇ ਬਣਾ ਲੈਣ ਲੱਗੇ ਤੂੰ ਇੱਥੇ ਬਣਾ ਲੈਣ ਸਬਾਨ ਰੱਖਿਆ ਇੱਥੇ ਖਾਤੇ ਜੀ ਮੈਂ ਕਿਹਾ ਹੁਣ ਵੀ ਬੋੜਾ ਸਾ ਉਹ ਪਿਆ ਇੱਥੇ ਜਾ ਕੇ ਚਾਹ ਪੀ ਉਹ ਦਵਾਈ ਦੇਤਾ ਤੇ ਉੱਤਵਾ ਬਰਾ ਬਰਾ ਰਾਤੀ ਇੱਥੇ ਪਾਂਡੇ ਪੈ ਹੀ ਨੇਰੀ ਆਈ ਟੱਕਣੀ ਉੜ ਗਿਆ ਓਏ ਪਿਆ ਖੁੰਝਿਆ ਜੇ ਬੜਿਆ ਉਹ ਉਧਰੋਂ ਚਲ ਗਿਆ ਹਣਾ ਮੈਂ ਦੇਖਿਆ ਨਹੀਂ ਹਾਲ ਕੇ ਰੋਟੀਆਂ ਤੱਤੀਆਂ ਕੀਤੀਆਂ ਇਸ ਵੇਰੇ ਹਾਂ ਤਾਂ ਰੋਟੀਆਂ ਤੱਤੀਆਂ ਘੜ ਕੇ ਫਿਰ ਉੱਤੋਂ ਟੱਕਣ ਲੱਭਾ ਨਹੀਂ ਤਵਾ ਹੀ ਮੂਦਾ ਮਾਰਤਾ ਤੇਰੇ ਤਾਂ ਦੇਸੀ ਨੁਕਤੇ ਹੀ ਆ ਫੇ ਉਹ ਦੇਸੀ ਯਾਰ ਦੇਸੀ ਦਾ ਸਭ ਤੋਂ ਵਧੀਆ ਖੂਹਾਂ ਵਾਲਿਆਂ ਦੇ ਜੱਟਾਂ ਦੇ ਦੇਸੀ ਤੇਰੀ ਵਾਲੇ ਆ ਬਾਰੇ ਬਸ ਹੋਣ ਵਾਲੀ ਆਕ ਬਲਦੀ ਆ ਵਾਲੇ ਆਉਣ ਵਾਲੀ ਆ ਹਾਂ ਹਾਂ ਤੇ ਕਿੰਨਾ ਗਲਸਨ ਲਾਉ ਲਸਨ ਲਾਵਾਂਗੇ ਬਈ 2 ਕ ਨਹੀਂ ਥਾ ਇੰਨਾ ਕੇ ਜਿਆਦਾ ਸਾਨੂੰ ਮੈਨੂੰ ਵੀ ਦੋ ਕ ਬੱਟਾ ਤੂੰ ਕਹਿੰਦਾ 20 ਹੈ ਨਹੀਂ ਲੈ ਲੈ ਤੂੰ 20 ਬਥੇਰਾ ਹਾਂ ਹਾਂ ਬਾਕੀ ਆ ਤੇਰੇ ਆ ਤਾਂ ਚੰਗਾ ਸਾਗ ਸੂਤ ਲੱਗ ਗਿਆ ਹੈ ਯਾਰ ਬੀਜੀ ਜਾਦਾ ਇੱਥੇ ਸਾਹ ਕੋਈ ਨਹੀਂ ਜਾਂ ਫੇ ਇੰਨਾ ਪੈ ਨਹੀਂ ਤੁਰੇ ਥੋੜਾ ਥਾ ਲਾ ਦਿਓ ਤਾਂ ਮੌਕਾ ਨਹੀਂ ਚੱਲ ਫੇ ਮੈਨੂੰ ਵੀ ਪਲਾ ਚਾ ਚੁੜਕੀ ਡੀਕੀਏ ਨਹੀਂ ਨਹੀਂ ਆ ਜਾ ਚੁੜਕੀ ਦੇ ਦੇ ਆ ਜ ਸਵਾਦ ਦੇ ਦਿਆਂ ਪਰ ਉਹਦਾ ਆਪਾਂ ਨੂੰ ਚੁੜਕੀ ਸੂਰਤ ਨਹੀਂ ਆਉਣੀ ਕਿ ਇਹ ਨਾ ਹੋਵੇ ਸਿੱਧਾ ਲਾਉਂਦੇ ਥਾ ਪੁੱਠਾ ਹੀ ਜਾਵੇ ਇਹ ਮੋੜ ਕੇ ਕੋਈ ਨਾ ਅੱਜ ਆਲੰਦ ਦੇ ਚਟਕੀ ਨਾਲ ਚਾਹ ਦੇਖਦੇ ਆ ਆ ਚਾਹ ਠੀਕ ਆ ਨਾਲੇ ਆਲੰਦ ਦੇ ਫੇਲ ਲਾਉਣੇ ਆ ਆ ਦੇਖਦੇ ਆ ਨਾ ਹੋ ਦੁਬਾਰੇ ਲਾ ਲਿਆਂਗੇ ਜੇ ਪੁੱਠਾ ਵੀ ਲੱਗ ਗਿਆ ਦਾ